ਤੂੰ ਸੌਦੇ 'ਚ ਫਰਕ ਰੱਖਦਾ।
ਤੁਹਾਡੀ ਗਰੀਬ ਇੱਜ਼ਤ ਨਹੀਂ ਦਿੰਦਾ ਰਾਤ, ਤੁਸੀਂ ਫਾਇਦਾ ਉਠਾਉਂਦੇ।
ਓਏ ਕਾਹਨੂੰ ਯਾਰ, ਸੌਦੇ 'ਚ ਫਰਕ ਹੈ ਪਰ ਉਹੀ ਗੱਲ ਫਿਰ।
ਸੌਦਾ ਫਰਕ ਨਿਕਲੂਗਾ, ਨਾਲ ਹੀ ਨਿਕਲੂਗਾ। ਸੌਦਾ ਹੋ ਗਿਆ, ਮੈਂ ਬੱਚੇ ਤੇ ਨਹੀਂ ਲੱਗੀ। ਇਹ ਮੈਂ ਲਾਠੀ ਡਾਂਗ ਵੀ ਲੈਣਾ ਵਾ।
ਉਹ ਵੀ ਲਾਠੀ ਤਾਂ।
ਲੈ ਮਿੱਤਰੋ, ਮਾਨਸਾ ਮੰਡੀ ਤੇ ਪਹੁੰਚੇ ਹੋਏ ਸੀ ਆਪਾਂ, ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਕੀ ਬਾਈ ਕੋਲੇ ਦੋ ਨਗ ਨੇ, ਤੋਰ ਕੇ ਦਿਖਾਉਣੇ। ਪਹਿਲਾਂ ਬਾਈ ਨਾਲ ਗੱਲਬਾਤ ਕਰ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਨਾਮ ਕੀ ਆ?
ਬਲਕਾਰ ਸਿੰਘ ਜੀ।
ਠੀਕ ਆ ਬਲਕਾਰ, ਪਿੰਡ ਕਿਹੜਾ ਬਾਈ?
ਕੋਟੜਾ ਹੈ।
ਕੋਟੜਾ ਭਿੱਖੀ ਕੋਲੇ?
ਹਾਂ।
ਜਿੱਥੇ ਮੇਲਾ ਲੱਗੂ ਹਨਾ?
ਹਾਂ।
ਠੀਕ ਆ, ਤੇ ਬਲਕਾਰ ਨੰਬਰ ਬੋਲ ਬਾਈ ਇੱਕ ਵਾਰੀ।
8146403721।
ਜੇ ਬਲਕਾਰ ਆਪਾਂ ਗੱਲ ਕਰ ਲਈਏ, ਵਪਾਰ ਦਾ ਕੰਮ ਆ ਕਿ ਵੈਸੀ ਬਾਈ?
ਵਪਾਰ।
ਵਪਾਰ ਕਰਦੇ ਹੋ?
ਹਾਂ।
ਠੀਕ ਆ, ਤੇ ਆਹ ਮੱਝ ਆ ਜਿਹੜੀ, ਇਹਨੂੰ ਤੋਰ ਇੱਕ ਵਾਰੀ, ਫਿਰ ਆਪਾਂ ਇਹਦੇ ਨਾਲ ਡਿਟੇਲ ਸਾਂਝੀ ਕਰਦੇ ਹਾਂ। ਇੱਕ ਵਾਰੀ ਤੁਰਦੀ ਚੈੱਕ ਕਰ ਲਿਓ। ਥਣ ਲੇਵਾ ਸਾਫ ਆ ਤੇ ਮਗਰ ਬੱਚਾ ਕੱਟਾ। ਇਧਰ ਨੂੰ ਲੈ ਕੇ ਇੱਧਰ ਲੈ ਜਾ। ਇੱਕ ਵਾਰੀ ਤੁਰਦੀ ਚੈੱਕ ਕਰੋ ਤੁਸੀਂ, ਫੇਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ। ਸਾਫ ਲੇਵਾ ਬਿਲਕੁਲ, ਚਾਰੇ ਥਣ ਕੱਲੇ ਕੱਲੇ ਨੇ। ਤੇ ਤੋਰ ਕੇ ਦਿਖਾ ਦਈਏ, ਫੇਰ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਕੋਟੜਾ ਪਿੰਡ ਆ ਬਾਈ ਦਾ। ਤੇ ਬਾਕੀ ਆਪਾਂ ਪੁੱਛਦੇ ਆ ਕਿੰਨਾ ਕੁ ਮੰਨ ਲਓ ਵੀ ਦੁੱਧ ਆ, ਕੀ ਗੱਲਬਾਤ ਆ, ਕੀ ਰੇਟ ਕਰਦਾ ਹਨਾ। ਥੋੜਾ ਜਿਹਾ ਮੰਨ ਲਾ ਰੁੱਖਾਪਣ ਜ਼ਰੂਰ ਆ ਬੱਚੇ 'ਚ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ, ਤੇ ਪੂਰੀ ਜਾਣਕਾਰੀ ਲੈ ਕੇ ਦਿੰਦਾ। ਤੇ ਬਲਕਾਰ ਸੀ ਆਪਣਾ ਨਾਂ ਹਨਾ?
ਹਾਂ ਜੀ।
ਬਲਕਾਰ, ਜੇ ਆਪਾਂ ਬਾਈ ਗੱਲ ਕਰ ਲਈਏ, ਕਿੰਨਵੇਂ ਸੂਏ ਹੈ ਝੋਟੀ?
ਇਹ ਤੀਜੇ ਸੂਏ, ਦੂਜੇ।
ਤੀਜੇ ਸੂਏ, ਠੀਕ ਆ। ਤੇ ਹੁਣ ਕਿੰਨਾ ਟਾਈਮ ਦੀ ਸੂਈ ਹੈ ਬਾਈ?
ਇਹ 20-22 ਦਿਨਾਂ ਦੀ ਸੂਈ।
20-22 ਦਿਨਾਂ ਦੀ। ਦੁੱਧ ਹੁਣ ਇਸ ਟਾਈਮ?
12 ਕਿਲੋ ਤਿਆਰ।
ਪੂਰਾ?
ਹਾਂ।
ਕਰਾ ਦੇਂਗੇ ਤਸੱਲੀ?
ਹਾਂ।
12 ਕਿਲੋ ਬਾਈ ਦੁੱਧ ਤਿਆਰ ਦੱਸਦਾ, ਕਹਿੰਦਾ 20-22 ਦਿਨਾਂ ਦੀ ਸੂਈ ਆ। ਤੇ ਬਾਕੀ ਤੁਹਾਡੇ ਸਾਹਮਣੇ ਖੜੀ ਹਨਾ, ਥਣਾਂ ਥੁਣਾ ਸਪੇਸ ਵਧੀਆ। ਤੇ ਬਲਕਾਰ, ਰੇਟ ਦੀ ਗੱਲ ਆਂਦੀ ਬਾਈ।
ਇਹ 1,05,000 ਰੇਟ ਹੈ।
1,05,000, ਮਾਣ ਤਾਣ ਹੋ ਜੂ?
ਹਾਂ।
ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਹਨਾ?
ਹਾਂ।
ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। 1,05,000 ਆ, ਮਾਣ ਤਾਣ ਬਾਈ ਕਹਿੰਦਾ ਹੋ ਜੂਗਾ। ਤੇ ਦੋ ਨੰਬਰ ਵਾਲੀ ਤੋਰ ਬਾਈ ਥੋੜੀ। ਉਹ ਬੱਚਾ ਮਰ ਗਿਆ ਦਾ?
ਹਾਂ।
ਉਹ ਮੂਹਰੇ ਤੇ ਆ, ਬੱਚਾ ਮਰਿਆ ਹੋਇਆ। ਤੇ ਬਾਕੀ ਤੁਹਾਨੂੰ ਇਹ ਵੀ ਤੋਰ ਕੇ ਦਿਖਾ ਦਈਏ, ਤੁਰਦੀ ਚੈੱਕ ਕਰ ਲਿਓ ਇੱਕ ਵਾਰੀ। ਤੇ ਥਣ ਲੇਵਾ ਇਹਦਾ ਵੀ ਸਾਫ ਆ। ਪੁੱਛਦੇ ਆ ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਆ, ਇੱਕ ਵਾਰੀ ਤਸੱਲੀ ਜ਼ਰੂਰ ਕਰ ਲਿਓ ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ ਆਪਾਂ। ਇਹ ਬਾਕੀ ਨਾ ਮੂਹਰਾ ਬਣ ਜਾਂਦਾ, ਕਈ ਵਾਰ ਪਸ਼ੂ ਨੂੰ ਦਿੱਕਤ ਆਉਂਦੀ, ਜਿਵੇਂ ਹੁਣ ਇਹਨੂੰ ਮੰਨ ਲਓ ਵੀ ਐ ਨਹੀਂ ਹੈਗਾ ਵੀ ਮੇਰਾ ਬੱਚਾ ਮਰਿਆ ਹੋਇਆ, ਤਾਂ ਉਸੇ ਚੀਜ਼ ਸਮੈਲ ਤੇ ਹੀ ਇਹਨੇ ਦੁੱਧ ਉਤਾਰਨਾ। ਤੇ ਬਲਕਾਰ, ਇਹਦਾ ਬੱਚਾ ਮਰ ਗਿਆ ਹਨਾ ਬਾਈ?
ਹਾਂ ਬਾਈ।
ਤੇ ਹੁਣ ਇਹ ਕਿੰਨੇ ਟਾਈਮ ਦੀ ਸੂਈ ਹੋਈ ਆ?
ਇਹਨੂੰ ਹੋ ਗਏ 4-5 ਮਹੀਨੇ ਵਾਂਗੂ।
ਠੀਕ ਆ, ਤੇ ਦੁੱਧ ਹੁਣ ਕਿੰਨਾ ਕੁ ਇਸ ਟਾਈਮ?
7 ਕਿਲੋ ਤਿਆਰ ਹੈਗਾ ਗਾ।
7 ਕਿਲੋ ਤਿਆਰ ਆ?
ਹਾਂ।
7 ਕਿਲੋ ਬਾਈ ਦੁੱਧ ਤਿਆਰ ਦਾ, 4-5 ਮਹੀਨੇ ਦੀ ਸੂਈ ਆ। ਠੀਕ ਆ, ਵਪਾਰ ਦਾ ਕੰਮ ਆ ਬਾਈ ਦਾ, ਗਾਹਾਂ ਤੋਂ ਲਿਆਉਂਦੇ ਆ। ਥੋੜਾ ਫਲੇਰੀ ਜ਼ਰੂਰ ਆ ਹਨਾ?
ਨਾ, ਇਹ ਫਰਸ਼ ਦੇ ਨਾਲ ਡੱਬੇ ਪੈ ਗਏ।
ਫਰਸ਼ ਦੇ ਨਾਲ ਪੈਂਦੇ?
ਹਾਂ।
ਠੀਕ ਆ, ਤੇ ਦੁੱਧ ਪੂਰਾ।
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो तो जो तुम ईब खवाओगे वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਜਮਾ 7 ਕਿਲੋ?
ਹਾਂ।
ਤਸੱਲੀ ਹੋ ਜੂ?
ਹਾਂ।
ਦੁੱਧ ਪੂਰਾ ਬਾਈ ਕਹਿੰਦਾ 7 ਕਿਲੋ ਆ। ਤੇ ਇਹਦਾ ਰੇਟ ਬਾਈ ਬਲਕਾਰ?
65,000।
65,000।
ਹਾਂ।
ਮਾਣ ਤਾਣ?
ਹੋ ਜਾਊਗਾ।
ਮਾਣ ਤਾਣ ਮੌਕੇ ਤੇ ਹੋ ਜੂਗਾ। ਰੇਟ ਇਹਦਾ 65,000 ਆ। ਬਾਕੀ ਜੇ ਕਿਸੇ ਭਰਾ ਨੇ ਖਰੀਦਣੀ ਆ ਤਾਂ ਪੂਰੀ ਤਸੱਲੀ ਕਰਕੇ ਫੇਰ ਤੁਸੀਂ ਖਰੀਦਿਓ। ਉਹਦਾ 1,05,000 ਆ, ਇਹਦਾ ਹੈਗਾ 65,000 ਰੁਪਈਆ। ਰੇਟ ਦੋਨਾਂ ਦੇ ਮੰਨ ਲਓ ਮੰਡੀ ਹਿਸਾਬ ਕਰਨੇ ਪੈਂਦੇ ਆ। ਜਦੋਂ ਸੌਦਾ ਹੋਊਗਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂਗਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ ਤੇ ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ। ਲੈ ਮਿੱਤਰੋ ਨਾ ਬਾਈ ਕੋਲੇ ਇੱਕ ਨਾਗ ਆ, ਮਾਨਸਾ ਬਾਈ ਲਈ ਖੜਾ ਮੰਡੀ ਤੇ, ਤੇ ਚੰਗੇ ਦੁੱਧ ਵਾਲੀ ਆ, ਤਸੱਲੀ ਕਰਾਊਗਾ ਪੂਰੀ ਜਮਾ। ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ, ਫਿਰ ਆਪਾਂ ਤੋਰ ਕੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ।
ਨਾਮ ਬਾਈ ਗੁਰਪ੍ਰੀਤ, ਪਿੰਡ ਭਾਗੀਵੰਦ।
ਗੁਰਪ੍ਰੀਤ, ਪਿੰਡ ਭਾਗੀਵੰਦ, ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ, ਜ਼ਿਲ੍ਹਾ ਬਠਿੰਡਾ।
ਤੇ ਗੁਰਪ੍ਰੀਤ ਨੰਬਰ ਬੋਲ ਦਿਆ ਕਰੋ।
77801 64665।
ਜੇ ਗੁਰਪ੍ਰੀਤ ਗੱਲ ਕਰ ਲਈਏ ਬਾਈ, ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ ਕੰਮ।
ਕਿੰਨਾ ਕੁ ਟਾਈਮ ਹੋ ਗਿਆ?
ਹੋ ਗਏ ਜੀ 10 ਸਾਲ।
ਠੀਕ ਹੈ, ਪੁਰਾਣਾ ਕੰਮ।
ਹਾਂਜੀ, ਪੁਰਾਣਾ ਕੰਮ।
ਠੀਕ ਹੈ।
ਹਰ ਟਾਈਮ ਹੁੰਦੀਆਂ ਜੀ, ਪੰਜ ਸੱਤ ਮਹੀਆਂ ਘਰੇ ਹੋਣਗੀਆਂ ਹੋਣਗੀਆਂ ਨੇ ਜੀ।
ਚੰਗੀਆਂ ਮਿਲਦੀਆਂ ਮੰਨ ਲਾ?
ਹਾਂਜੀ, ਹਾਂਜੀ, ਚੰਗੀਆਂ ਜੀ।
ਜੇ ਕਈ ਵਾਰ 20 ਕਿਲੋ ਦੁੱਧ ਵਾਲੀ ਕਹਦੇ ਮਿਲ ਜੂ?
ਹਾਂਜੀ, ਮਿਲ ਜੂਗੀ ਜੀ।
ਵੀ ਮੰਨ ਲਾ ਕੋਈ ਕਮੀ ਨਹੀਂ, ਮੰਨ ਲਾ ਚੰਗੀ ਖਰੀਦ ਆ।
5 ਦਿਨ, 10 ਦਿਨ ਚੋ ਕੇ ਲੈ ਕੇ ਜਾਵੇ ਜੀ, ਕੋਈ ਮਰਜ਼ੀ ਬੰਦਾ।
ਤਸੱਲੀ ਕਰੇ।
ਹਾਂਜੀ, ਤਸੱਲੀ।
ਜਦੋਂ ਮਨ ਖੜ ਗਿਆ ਫਿਰ ਪੈਸੇ।
ਹਾਂਜੀ, ਹਾਂਜੀ, ਹਾਂਜੀ।
ਲੈ ਇੱਕ ਵਾਰੀ ਤੋਰ ਪਹਿਲਾਂ। ਲੈ ਬਈ ਇੱਕ ਵਾਰੀ ਤੁਰਦੀ ਚੈੱਕ ਕਰ ਲਿਓ, ਠੀਕ ਆ। ਤਾਜੀ ਸੂਈ ਹੋਈ ਆ ਤੇ ਬਾਕੀ ਮੱਝ ਚੰਗਾ ਦੁੱਧ ਕੱਢਦੀ ਆ, ਕਹਿੰਦਾ ਟਾਈਟ ਲੇਵਾ ਹੈਗਾ, ਫਸਮਾਂ ਜਮਾ ਵੱਟਾਂ ਦੇ ਅੰਦਰ ਆ। ਤੇ ਤਸੱਲੀ ਕਰਿਓ ਬਾਈ ਕਹਿੰਦਾ 4-5 ਦਿਨ, ਠੀਕ ਆ। ਕੋਈ ਮੰਨ ਲਓ ਵੀ ਐ ਨਹੀਂ ਹੈਗਾ ਵੀ ਕਹਿਤੀ ਤੇ ਗੱਲ ਕੁਛ ਹੋਰ ਹੁੰਦੀ ਹੈ ਹਨਾ। ਬੰਨ੍ਹ ਦੇ ਬਾਈ, ਬੰਨ੍ਹ ਦੇ। ਤੇ ਮਾਂਗਰ ਕੱਟਾ ਗਾ?
ਕੱਟੀ ਹੈ ਜੀ ਮਗਰ।
ਕੱਟੀ, ਮਾਂਗਰ ਕੱਟੀ ਆ ਤੇ ਸਿਰ 'ਚ ਫੂਲ ਆ, ਨੀਲੀ ਰਾਵੀ 'ਚ ਪੈ ਜਾਂਦੀ ਹੈ ਹਨਾ, ਗ੍ਰੇਡਡ।
ਗ੍ਰੇਡਰ ਜੀ।
ਤੇ ਗੁਰਪ੍ਰੀਤ ਸੀ ਬਾਈ ਨਾ?
ਹਾਂਜੀ, ਗੁਰਪ੍ਰੀਤ।
ਗੁਰਪ੍ਰੀਤ, ਜੇ ਆਪਾਂ ਗੱਲ ਕਰ ਲਈ ਹੁਣ ਕਿੰਨਵਾਂ ਸੂਆ ਬਾਈ ਇਹਦਾ?
ਤੀਜਾ ਸੂਆ ਜੀ ਇਹਨੂੰ ਹੁਣ।
ਤੀਜਾ ਸੂਆ।
ਹਾਂਜੀ, ਜੈਨੂਅਨ? ਜਮਾ ਤੇ ਇਹਨੂੰ।
ਦੁੱਧ ਬਾਈ ਹੁਣ ਮੰਨ ਲਾ ਕਿੰਨਾ ਤਿਆਰ ਪ੍ਰੋਪਰ?
ਇਸ ਟਾਈਮ ਜੀ 15 ਕਿਲੋ ਆ, ਪਰ ਮੰਡੀ ਕੋਈ ਯਕੀਨ ਨਹੀਂ ਕਰਦਾ।
ਯਕੀਨ ਨਹੀਂ ਕਰਦਾ। ਮੈਂ ਵੀ ਨਹੀਂ ਕਰਦਾ।
ਹਾਂਜੀ, ਹਾਂਜੀ। ਦੁੱਧ 15 ਕਿਲੋ ਹੈ ਜੀ।
15 ਕਿਲੋ ਦੁੱਧ ਕਹਿੰਦਾ, ਪਰ ਮੈਂ ਵੀ ਯਕੀਨ ਨਹੀਂ ਕਰਦਾ, ਠੀਕ ਆ, ਕਿਉਂਕਿ 15 ਕਿਲੋ ਬਾਹਲਾ ਹੋ ਜਾਂਦਾ। ਪਰ ਬਾਈ ਇਹ ਸ਼ਰਤ ਲਾਉਂਦਾ, ਕਹਿੰਦਾ ਮੈਂ ਨਾ
ਪਹਿਲੇ ਸੂਏ ਜੀ ਇਹ ਮੈਂਹ ਮੇਰੀ ਭੂਆ ਕੋਲ ਗਈ ਸੀਗੀ ਮੇਰੇ ਤੋਂ ਹੀ। ਦੁਬਾਰੇ ਫਿਰ ਅਸੀਂ ਦੁੱਧ ਆਈ ਹੈ ਜੀ।
ਕਿੰਨਾ ਕੱਢਿਆ ਪਹਿਲੇ ਸੂਏ?
ਦੁੱਧ ਜੀ 14 ਕਿਲੋ ਪਹਿਲੇ ਸੂਈ ਇਹਨੇ।
ਹੁਣ ਮੰਨ ਲਾ ਪੰਜ ਡੰਗ ਚਵਾ ਦੇਗਾ?
ਉਹ ਉਹਨਾਂ ਦੀ ਖੜੀ ਆ 15। ਕੋਈ ਮਰਜ਼ੀ ਚੋਲੀ, ਛੇ ਡੰਗ ਚੋਲੀ, ਸੱਤ ਡੰਗ ਚੋਲੀ, ਜਿੰਨਾ ਕੋਈ ਮਰਜ਼ੀ ਚੋਲੀ ਜੀ।
ਕਈ ਵਾਰ ਵਾਲਾ ਦੋ ਦਿਨਾਂ ਦੀ ਤਸੱਲੀ। ਬਾਈ ਕਹਿੰਦਾ ਯਾਰ ਪੰਜ ਡੰਗ ਚੋਲਿਓ, ਸੀ ਡੰਗ ਚੋਲਿਓ, 3 ਦਿਨ, 3 ਦਿਨ ਖੁੱਲੀ ਆਫਰ ਆ, ਸੀ ਡੰਗ ਚੋਲਿਓ।
2 ਕਿਲੋ ਦੀ ਗਾੜੀ।
ਠੀਕ ਆ, 2 ਕਿਲੋ ਦੀ ਗਾੜੀ ਆ ਤੇ ਜੇ ਤਾਂ 15 ਕਿਲੋ ਹੋਇਆ ਤਾਂ ਲੈ ਜਾਓ, ਨਹੀਂ ਖੜੀ ਆ।
ਹਾਂਜੀ, ਨਹੀਂ ਖੜੀ ਹੈ ਜੀ।
ਪੂਰਾ ਗਾਰੰਟੀ ਦਿੰਦਾ 15 ਕਿਲੋ ਦੀ, ਪਰ ਮੱਝ ਦਾ ਲੇਵਾ ਟਾਈਟ ਆ, ਇਹ ਕੋਈ ਪਤਾ ਨਹੀਂ ਹੁੰਦਾ ਦੁੱਧ ਕੱਢਦੇ ਹਨਾ, ਪਰ ਮੈਂ ਕੱਢਦੇ ਦੇਖਿਆ ਵੀ ਟਾਈਟ ਲੇਵੇ ਵਾਲੀਆਂ। ਠੀਕ ਆ ਬਾਈ, ਪੂਰੀ ਫੁੱਲ ਗਾਰੰਟੀ ਦਾ, ਸਾਫ ਬਹੁਤ ਹੈਗੀ, ਥਣ ਵਧੀਆ, ਹਵਾਨਾ ਵਧੀਆ ਤਿਆਰ ਕਰਿਆ, ਕੋਈ ਐ ਨਹੀਂ ਹੈਗਾ ਮਤਲਬ ਟੇਢਾਪਣ ਹਨਾ। ਤੇ ਮਗਰ ਕੱਟੀ ਆ, ਪੂਰੀ ਤਸੱਲੀ ਦਿੰਦਾ 15 ਕਿਲੋ ਦੀ। ਕੰਡਾ ਲਾਇਓ ਬਾਈ ਤੇ ਡੱਬਿਆਂ ਨਾਲ?
ਕੰਡਾ ਨਾਲ, ਡੱਬਾ ਨਾਲ, ਕੁਛ ਮਰਜ਼ੀ ਲਾ ਲੈ ਜੀ।
ਠੀਕ ਆ, ਕੰਡੇ ਨਾਲ ਮੰਨ ਲਿਓ ਚਾਹੇ ਡੱਬੇ ਨਾਲ ਮੰਨ ਲਿਓ, ਉਹ ਤੁਸੀਂ ਤਸੱਲੀ ਕਰਨੀ ਆ। ਠੀਕ ਆ, 15 ਕਿਲੋ ਨੈਟ ਦੁੱਧ ਇਸ ਟਾਈਮ ਤਿਆਰ ਆ। ਸੂਈ ਬਾਈ ਕਿੰਨੇ ਦਿਨਾਂ ਦੀ?
ਸੂਈ ਨੂੰ ਹੋ ਗਏ ਹੋਣਗੇ 15-18 ਦਿਨ ਜੀ।
15 ਪੀਕ ਲੈਵਲ ਤੇ ਆ।
ਹਾਂਜੀ ਹਾਂਜੀ।
ਮੈਲਾ ਮੂਲਾ ਸੱਟ ਕੇ ਹਟ ਗਈ?
ਹਾਂ, ਮੈਲਾ ਮੂਲਾ ਸੱਟ ਗਈ ਜੀ।
ਪੀਕ ਲੈਵਲ ਤੇ ਆ ਪੂਰੀ। ਠੀਕ ਹੈ, 15 ਕਿਲੋ ਦੀ ਪੂਰੀ ਫੁੱਲ ਗਾਰੰਟੀ ਆ। 3 ਦਿਨ ਚਲਿਓ, ਪੂਰੀ ਤਸੱਲੀ ਕਰਿਓ, ਛੇ ਡੰਗ ਹੋ ਗਏ, ਇਹ ਦੂਧ ਤੇ ਤਾਂ ਫਿਰ ਰੱਬ ਦਾ ਨਾਂ ਹਨਾ ਬਾਈ।
ਰੱਬ ਦਾ ਨਾਂ ਜੀ।
ਤੇ ਪੈਸੇ ਫੇਰ ਦੇ ਦਿਓ ਪੂਰੀ ਤਸੱਲੀ ਕਰਕੇ, 3 ਦਿਨ ਪੂਰੀ ਤਸੱਲੀ ਕਰਨੀ ਹੈ ਜੇ ਕਿਸੇ ਭਰਾ ਨੇ ਖਰੀਦਣੀ ਆ। ਚਵਾਈ ਪੋਲੀ ਆ ਪੂਰੀ। ਤੇ ਬਾਈ ਰੇਟ ਦੀ ਗੱਲ ਹੈ ਗੁਰਪ੍ਰੀਤ ਜਮਾ।
ਰੇਟ ਦਾ 1.5 ਲੱਖ ਮੰਗਦੇ ਆ ਜੀ।
ਮਾਨ ਤਾਨ ਕਿੰਨਾ ਕਰੇਗਾ?
1.40 ਦੀ ਮੈਂ ਦੇ ਦਾਂਗੇ ਜੀ।
10,000 ਕਰੇਗਾ?
ਹਾਂਜੀ।
ਰੇਟ ਮੰਡੀ ਦੇ ਹਿਸਾਬ 1.5 ਲੱਖ ਕਰਦਾ ਬਾਈ, 1.40 ਦੀ ਕਹਿੰਦਾ ਮੈਂ ਦੇ ਦਿਆਂਗੇ, ਦੁੱਧ ਮਣਿਆ ਕੇ ਦੇਊਗਾ।
ਦੁੱਧ 15 ਕਿਲੋ ਬਣਾ ਕੇ ਜੀ।
ਮਣਿਆ ਕੇ ਹਨਾ, ਵੀ ਉਹ ਕੰਮ ਨਹੀਂ ਹੈਗਾ ਵੀ ਸੌਦਾ ਕਰ ਲਿਆ।
ਹਾਂਜੀ ਹਾਂਜੀ, ਨਹੀਂ ਨਹੀਂ ਜੀ, ਕੱਲ੍ਹ ਨੂੰ ਦੇਣੀ ਹੈ, ਉਹਦਾ ਕੀ ਫਾਇਦਾ ਜੀ ਐਵੇਂ।
ਉਹਦਾ ਗੱਲ ਦੇਣੀ ਆ ਜੀ, ਵਪਾਰ ਦਾ ਕੰਮ ਆ ਬਾਈ, 10 ਸਾਲ ਹੋ ਗਏ ਪੁਰਾਣਾ। ਠੀਕ ਆ, ਦੁੱਧ ਮਣਿਆ ਕੇ ਦੇਊ 15 ਕਿਲੋ, 1,40,000 ਦੀ ਮੈਂ ਦੇ ਦੂਗਾ ਮਾਨ ਤਾਨ ਕਰਕੇ।
ਘਰੇ ਵੀ ਮਈਆਂ ਹੁੰਦੀਆਂ ਜੀ ਪੰਜ ਸੱਤ ਹਰ ਟਾਈਮ ਜੀ।
ਬਾਕੀ ਤੁਸੀਂ ਬਾਈ ਦੇ ਨੰਬਰ ਤੇ ਤਸੱਲੀ ਕਰ ਲਿਓ ਪੂਰੀ, ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਮਿੱਤਰੋ, ਬਾਈ ਨਾਲ ਅੱਜ ਬੱਲੀ ਨੇ ਕਿਤੋਂ ਆਉਣ ਸਾਰੀ ਝੋਟੀ ਖਰੀਦ ਲਈ ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਸਾਰੇ ਜਾਣਦੇ ਆ ਬੱਲੀ ਨੂੰ ਭਰਾ ਨੂੰ, ਤੇ ਕਿਉਂਕਿ ਮੰਡੀ ਤੇ ਹੁੰਦੀ ਹੁੰਦਾ ਤੇ ਝੋਟੀ ਵੀ ਚੰਗੀ ਲਈ ਆ, ਪਰ ਆਪਾਂ ਇੱਕ ਵਾਰੀ ਵੀਡੀਓ 'ਚ ਜ਼ਰੂਰ ਦਿਖਾਉਣੇ ਆ ਵੀ ਕੀ ਰੇਟ ਪਸ਼ੂ ਮੇਲੇ ਤੋਂ ਵਿਕ ਕੇ ਜਾਂਦਾ ਹਨਾ, ਕਿੰਨੇ ਕੁ ਦੀ ਮੱਝ, ਕਈ ਵਾਰ ਗੈਸ ਲਾ ਲੈਂਦਾ ਭਰਾ ਵੀ ਉਹ ਖਰੀਦ ਸਕਦੇ ਆ। ਬੱਲੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਪਹਿਲਾਂ ਤਾਂ?
ਵਧੀਆ ਵਧੀਆ।
ਠੀਕ ਆ, ਤੇ ਇਹ ਆਪਾਂ ਘਰ ਵਾਸਤੇ ਲਈ ਆ?
ਹਾਂਜੀ।
ਠੀਕ ਆ।
ਦੇਵਾਂਗੇ ਆਪਾਂ।
ਵੇਚ ਵੀ ਦੇਵਾਂਗੇ?
ਹਾਂ।
ਤੂੰ ਲੈ ਲਈ ਆਪਾਂ?
ਹਾਂ, ਲੈ ਲਈ।
ਹੁਣੀ ਲਈ ਆ?
ਹਾਂ, ਹੁਣੀ ਲਈ ਆ, ਘਰੇ ਜਾਂਦੀ।
ਠੀਕ ਆ, ਤੇ ਹੁਣ ਘਰੇ ਲੈ ਕੇ ਜਾਂਦੇ ਹੋ ਇੱਕ ਵਾਰੀ, ਜੇ ਕੋਈ ਕਈ ਵਾਰ ਭਰਾ ਲੈਣ ਵਾਲਾ ਹੋਵੇ ਆਪਾਂ ਦੇ ਦਿਆਂਗੇ।
ਦੇ ਦਿਆਂਗੇ।
ਠੀਕ ਆ, ਇੱਕ ਵਾਰ ਤਾਂ ਆਪਣਾ ਐਡਰੈਸ ਬੋਲ।
ਮੇਰਾ ਐਡਰੈਸ ਪਿੰਡ ਉੱਠ ਭਗਤ ਰਾਮ, ਜ਼ਿਲ੍ਹਾ ਮਾਨਸਾ। ਨੰਬਰ ਆਪਣਾ 99150 82887।
ਠੀਕ ਆ, ਤੇ ਕਿੰਨਵਾਂ ਸੂਆ ਹੈ, ਕੀ ਗੱਲਬਾਤ?
ਦੂਜਾ ਸੂਆ।
ਦੂਜਾ ਸੂਆ, ਦੁੱਧ ਕਿੰਨਾ ਹੋਣਾ ਇਸ ਟਾਈਮ?
ਦੁੱਧ 11 ਕਿਲੋ ਆ।
ਗਾਰੰਟੀ ਪੂਰੀ?
ਗਾਰੰਟੀ।
ਜੇ ਕਈ ਵਾਰ ਅਗਲਾ ਕਹਿੰਦੇ ਮਨਾ ਦੇਂਗੇ?
ਮਣਾ ਦਾਂਗੇ ਦੋ ਡੰਗ।
11 ਕਿਲੋ ਦੀ ਬਾਈ ਗਾਰੰਟੀ ਦਿੰਦਾ ਬੱਲੀ, ਪਰ ਇੱਕ ਵਾਰੀ ਘਰੇ ਲੈ ਕੇ ਜਾਂਦਾ ਕਹਿੰਦਾ, ਤੇ ਜੇ ਕਈ ਵਾਰ ਭਰਾ ਕੋਈ ਦੁੱਧ ਪੀਣ ਵਾਲਾ ਹੋਇਆ ਆਪਾਂ ਵੇਚ ਲਾਂਗੇ ਹਨਾ। ਤੇ ਕੀ ਰੇਟ ਦੀ ਹੈ ਬੱਲੀ ਮੱਝ ਇਹ?
ਮੁੱਲ ਤਾਂ 1.10 ਮੰਗਦਾ ਯਾਰ।
ਠੀਕ ਆ, ਦੇਵਾਂ ਕਿੰਨੇ ਦੀ?
ਦੇ ਦਿਆਂਗੇ, ਇੱਕ ਪੰਜ ਪੰਜ ਦੀ ਦੇ ਦਿਆਂਗੇ।
ਪੂਰੇ ਦੀ ਹੁੰਦੀ ਨਹੀਂ?
ਉਹ ਮੌਕਾ ਵਿਚਾਰਾਂਗੇ।
ਮੌਕਾ ਵਿਚਾਰਾਂਗੇ। ਠੀਕ ਹੈ, ਜੇ ਕਿਸੇ ਭਰਾ ਨੇ ਦੁੱਧ ਪੀਣ ਵਾਸਤੇ ਲੈਣੀ ਹੈ ਤਾਂ।
संभाल लेना, डॉक्टर पर की दे ले रही, मैं सुनाटन लाग रही।
क्यों घर ने सिर पर ठा रहे हो माँ? पड़ोसियां ती आवाज दाव थारी।
रे भाई, तेरी लुगाई ने संभाले और तू आप डांगड़ सुनना तो जा तो अली सत्संग में।
के रोला करवा रख्या है घर में?
खामखां ही बुढंगड़ मेरे सर पर चढ़ रही है, इब ये खोला ना पावै सै, तो इसमें मेरी क्या गलती है?
टीका टाका तो नहीं लाया?
कि मैं कोन लाया?
देख, या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई, थारी म्हैस भी ना पोसदी हो ना, तो टीका ना लाइयो, यू तो है जमा कती जहर है। अर देख, या दिखे ना थामने राइट मिल्क बूस्टर, इन्हें दिया रो सुबह शाम एक एक घंटा पहला, धार काढण तै पहला। पोसा भी एक नंबर का और धार भी बढ़िया और दूध तो आपको घणा होणा भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
7890042000।
ਆ ਸਕਦਾ।
ਬਿਨ ਥੱਲੇ ਬੈਠੇ ਤੋਂ ਲੈ ਜੇ, ਗਾਰੰਟੀ ਪਾਸ ਕਰੀ ਹੋਈ ਹੈ ਸਾਡੀ।
ਠੀਕ ਆ, ਮੰਨ ਲਾ ਵੀ ਉਹ ਕੰਮ ਨਹੀਂ ਹੈਗਾ।
ਕੋਈ ਸਰਲਾ ਖਾਰਾ ਮਿੱਠਾ, ਗਾਰੰਟੀ।
ਵੀ ਸਰਲਾ ਪੂਰਾ ਦੁੱਧ ਦੀ ਸਾਰੇ ਗਾਰੰਟੀ ਆ। ਪੂਰੀ ਫੁੱਲ ਗਾਰੰਟੀ ਤੇ ਬਾਈ ਕਹਿੰਦਾ ਭੇਜ ਦਿਆਂ ਘਰੇ। ਠੀਕ ਆ, ਝੋਟੀ ਚੰਗੀ ਆ, ਦੂਜੇ ਸੂਏ ਆ ਹਨਾ, ਦੂਜੇ ਸੂਏ ਆ?
ਦੂਜਾ, ਦੂਜਾ।
ਦੂਜੇ ਸੂਏ ਆ, ਮਗਰ ਕੱਟੀ ਆ, ਕੱਟਾ ਗਾ? ਮਗਰ ਕੱਟਾ, ਸੂਈ ਹੈਗੀ ਬੱਲੀ ਮਹੀਨੇ ਕੁ ਦੀ ਹਨਾ?
ਬਸ ਆਹ ਕੁਛ ਆ। 28 ਦਿਨਾਂ ਦੀ ਲਾ ਲਾ, ਮਹੀਨੇ ਦੀ ਲਾ ਲਾ।
ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਜੇ ਕਿਸੇ ਭਰਾ ਨੇ ਘਰੇ ਦੁੱਧ ਪੀਣ ਵਾਸਤੇ ਲੈਣੀ ਤਾਂ ਇਹ ਝੋਟੀ ਵੀ ਲੈ ਸਕਦੇ ਹੋ, ਪਰ ਇੱਕ ਵਾਰੀ ਬਾਈ ਖਰੀਦ ਕੇ ਇੱਥੋਂ ਲੈ ਕੇ ਜਾਂਦੇ ਆ, ਵਧੀਆ ਝੋਟੀ ਆ ਕਹਿੰਦਾ, ਕੋਈ ਚੱਕਰ ਨਹੀਂ, ਗਾਰੰਟੀ ਹੋਊ ਫੁੱਲ ਹਨਾ? ਬੱਲੀ ਗਾਰੰਟੀ ਹੋਊ ਨਾ?
ਗਾਰੰਟੀ, ਗਾਰੰਟੀ।
ਗਾਰੰਟੀ ਹੋਊ। ਤੇ ਬਾਕੀ ਬਾਈ ਨੂੰ ਸਾਰੇ ਜਾਣਦੇ ਆ, ਤੇ ਪੂਰੀ ਤਸੱਲੀ ਕਰ ਲਿਓ, ਫੇਰ ਖਰੀਦਿਓ। ਉਹ ਤੂੰ ਖਿੱਚ ਮੇਰੇ ਮਨ। ਉਹ ਖਿੱਚ ਲੈ ਕਾਲੇ, ਬੈਠ ਥੱਲੇ, ਬੈਠ, ਬੈਠ। ਓ ਬਹਿ ਜਾ।
ਉਹ ਪਹਿਲਾਂ ਖਾਸਾ ਤੂੰ ਸੌਦੇ 'ਚ ਫਰਕ ਰੱਖਦਾ ਹੈ। ਓਏ, ਮੇਰਾ ਸੌਦੇ 'ਚ ਫਰਕ ਹੈ ਯਾਰ।
ਨਹੀਂ, ਫਰਕ ਆ ਜਾ ਉਰੇ।
ਨਹੀਂ, ਸੌਦੇ 'ਚ ਫਰਕ ਹੈ ਨਹੀਂ ਬਾਈ।
ਉਰੇ ਤਾਂ ਇਹ ਗੱਲ
ਓਏ, ਵੇਚਣੀ ਨਹੀਂ ਯਾਰ ਮੈਂ।
ਇਹਨੇ ਸੋਡੀ ਕਰੀ ਇੱਜ਼ਤ ਨਹੀਂ ਦਿੰਦਾ, ਰਾਤ ਤੁਸੀਂ ਫਾਇਦਾ ਉਠਾਉਣੇ ਤੁਹਾਨੂੰ।
ਓ ਕਾਹਨੂੰ ਯਾਰ, ਸੌਦੇ 'ਚ ਫਰਕ ਹੈ ਪਰ ਉਹੀ ਕਰ ਫਿਰ।
ਫਰਕ ਨਿਕਲੂਗਾ, ਨਾਲ ਹੀ ਨਿਕਲੂਗਾ।
ਕਰਾਉਂਦਾ ਨਹੀਂ ਹੈਗਾ। ਸਾਰੀ ਮੰਡੀ 'ਚ ਮੈਂ ਨਹੀਂ ਪਿੱਠ ਪੌੜੀ ਦੀ। ਪਰਸੋਂ ਸੂਈ 20 ਦੀ ਕੱਟੀ ਹੈ।
ਝੋਟੀ ਦੋਨੇ ਚੰਗੇ।
ਸੌਦੇ 'ਚ ਫਰਕ ਹੈ ਪਹਿਲਾਂ।
ਉਹ ਚੱਲ ਯਾਰ, ਲਾਠੀ ਨਾਲ ਤਾਂ ਵੇਚੀ ਜੋ ਕੋਈ ਨੁਕਸ ਹੋਵੇ ਜਾ। 1000 ਬੰਦਾ, ਸਾਰੀ ਮੰਡੀ ਮੈਂ ਤੇ ਖੜੀ ਆ।
ਹੋਰ ਦੇ ਦੂੰਗਾ।
ਨਾ, 1000 ਮੰਡੀ 'ਚ ਮੈਂ ਤੇ ਖੜੀ ਆ।
ਹੋਰ ਦੂੰਗਾ।
ਨਾ, ਇਹਦਾ ਕੀ ਪਤਾ ਮੁਫਤ ਦੇਣੀ ਪੈ ਜੇ ਬਈ ਯਾਰ, ਹਨਾ, ਆਪਣੀ ਕਿਹੜਾ ਜਰਾਹੀ ਆ।
ਨਹੀਂ, ਕੋਈ
ਚੱਲ ਕੋਈ ਨਾ, ਲੜਦੇ ਕਾਹਨੂੰ ਆ, ਪਿਆਰ ਨਾਲ ਸੌਦਾ ਕਰ ਲੈ ਭਗਵਾਨ।
ਕਈ ਵਾਰ ਘਬਰਾਹਟ ਹੋ ਜਾਂਦੀ ਆ ਬਾਈ।
ਨਹੀਂ ਯਾਰ,
ਸਾਰੀ ਮੈਂ ਤੇ ਖੜਿਆ।
ਹੋਰ ਹੁਣ ਬੰਦਾ ਘਰੋਂ ਨਹੀਂ ਕੱਢੀ ਹੁੰਦੀ।
ਤੀਜਾ ਬੰਦਾ ਸੀ। ਆ ਉੱਪਰ ਹੋਈ ਸੀ। ਆਹਾ, ਆਹਾ, ਆਹਾ।
ਹੁਣ ਕੱਢ ਦਈਏ। ਮੇਰੀ ਗੱਲ ਸੁਣ, ਸੌਦਾ ਹੋ ਗਿਆ, ਮੈਂ ਬੱਚੇ ਤੇ ਨਹੀਂ ਲੱਗੀ। ਇਹ ਮੈਂ ਲਾਠੀ ਡਾਂਗ ਵੀ ਲੈਣਾ ਵਾ।
ਉਹ ਤੇ ਲਾਠੀ ਤਾਂ ਦੀ ਨੁਕਸ ਹੋਵੇ ਜਾ। ਇਹਦਾ ਕੀ ਬੱਚਾ ਵੱਡਾ ਮਹੀਨੇ ਵਿੱਚ। ਓਏ ਬੰਦੇ ਵਾਲੇ ਮੈਂ ਤੇ ਯਾਰ, ਮੈਂ ਤਿਲਕ ਗਈ ਯਾਰ।
ਲੱਗੀ ਨਹੀਂ ਬਈ, ਲੱਗੀ ਨਹੀਂ, ਬੱਚਾ ਭੁੱਲੀ ਹੈ, ਕਹੀ ਤਾਂ ਬੱਚਾ ਭੁੱਲੀ ਹੈ। ਛੱਡੋ ਕਿਹੜਾ ਨਾ ਬਈ। ਉਹ ਅਸੀਂ ਤੁਸੀਂ ਵੀ ਮਾਰ ਪਾਉਣੇ ਨਹੀਂ।
ਉਹ ਪੜਦਾ ਗੱਲ ਤਾਂ ਸੁਣ ਲੈ ਯਾਰ ਆਰਾਮ ਨਾਲ ਖੜ ਕੇ।
ਕਿਵੇਂ?
ਉਹ ਇਹਦਾ ਸੌਦਾ ਉਹ ਭੈਣ ਦੇ ਜਾਂਦਾ ਮੈਂ ਹੋਰ ਦਾ।
ਇਹ ਤਾਂ ਕੰਮ ਹੀ ਕਰਿਆ ਯਾਰ।
ਹੋਰ ਉਧਰ ਆ
ਅਸੀਂ ਤੇਰੀ ਕਦਰ ਕਰਦੇ
ਹਾਂ। ਇਹ ਮੈਂ ਨਹੀਂ ਪਸੰਦ ਆਪਣੇ।
ਉਹ ਬੰਦਾ ਰਾ ਘੈਂਟ ਆ ਇਹ।
ਕਲੇਸ਼ ਪਾਉਂਦਾ ਕਹਿੰਦੇ।
ਮੈਂ ਖਰਾਬ ਨਾ ਕਰੋ ਵੀਰ ਬਣ ਕੇ, ਹੱਥ ਨਾ ਲਓ, ਮੈਂ ਨਾ ਖਰਾਬ ਕਰੋ। ਪੂਰਾ ਆ ਜਾਓ।
ਗੱਲ ਕਰ ਲੈ ਕੰਨ ਚ।
ਧਾਰਾਂ ਮਾਰ ਲੈ।
ਹਾਂ, ਡੰਡਾ ਫੜੀ।
ਡੰਡਾ ਚੱਕ ਡੰਡਾ।
ਕੀ ਦੁੱਖ ਲੱਗਦਾ ਇਹਦੇ।
ਹਾਂ, ਐ ਮਾਰ ਹੁਣ। ਮਾਰ ਮਾਰ, ਕੁਛ ਨਹੀਂ ਹੁੰਦਾ।
ਹੱਟ।
ਐਵੇਂ ਰੌਲਾ ਪਵਾਈ ਜਾਂਦੀ।
ਚੋਂ ਮੱਛੀ ਦਾ ਤਰਾਸ ਸੀ।